ਹਾਂ ਬਾਈ, ਕੀ ਨਾਮ ਹੈਗਾ?
ਰੁਪਿੰਦਰ ਕੌਰ।
ਨਿਰਮਲ ਸਿੰਘ ਤੁਹਾਡੇ ਕੀ ਲੱਗਦੇ ਸੀ?
ਹਸਬੈਂਡ।
ਪਿਛਲੇ ਕਈ ਦਿਨਾਂ ਤੋਂ ਉਹ ਗੁੰਮ ਸੀਗੇ, ਉਹਨਾਂ ਦੀ ਡੈੱਡ ਬੋਡੀ ਮਿਲੀ ਹੈ, ਲਾਸ਼ ਮਿਲੀ ਹੈ ਨਹਿਰ ਚੋਂ। ਵਜ੍ਹਾ ਕੀ ਹੋਈ, ਕਿਉਂ ਖੁਦਕੁਸ਼ੀ ਕਰਕੇ?
ਉਹਨਾਂ ਦਾ ਡਿਊਟੀ ਪਿੱਛੇ ਰੌਲਾ ਸੀ ਡਰਾਈਵਰ ਨਾਲ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਜੀ?
ਸ਼ਾਹਜਲੇ ਤੋਂ ਡਰਾਈਵਰ ਹੈ ਜੀ।
ਕੀ ਨਾਮ ਹੈ?
ਭਗਵਾਨ ਸਿੰਘ।
ਅੱਛਾ ਜੀ, ਤੇ ਹੋਇਆ ਕੀ, ਕਾਹਦਾ ਰੌਲਾ ਸੀ?
ਉਹ ਕਹਿੰਦੇ ਮੈਂ ਤੂੰ ਪਟਵਾ ਲਓ ਡਿਊਟੀ, ਉਹ ਕਹਿੰਦਾ ਤੁਸੀਂ ਪਟਵਾ ਲਓ ਉਹਦੀ। ਫਿਰ ਉਹਨਾਂ ਨੇ ਆਪਦੀ ਘਰ ਵਾਲੀ ਵਿੱਚ ਬੁਲਾ ਕੇ ਬੱਸ ਤੇ ਧਮਕੀਆਂ ਧਮਕੀਆਂ ਦਿੱਤੀਆਂ, ਦੋਨਾਂ ਦੀ ਲੜਾਈ ਹੋ ਗਈ ਆਪਸ ਵਿੱਚ।
ਅੱਛਾ।
ਤੇ ਉਹਨਾਂ ਨੂੰ ਬਹੁਤ ਕੁਝ ਬੋਲਿਆ ਜੋ ਕਿ ਉਹ ਬਿਆਨ ਵੀ ਨਹੀਂ ਕਰ ਸਕਿਆ ਹੈਗਾ।
ਤੁਹਾਨੂੰ ਦੱਸਿਆ ਸੀ ਨਿਰਮਲ ਨੇ ਜਾਣ ਤੋਂ ਪਹਿਲਾਂ ਜਦੋਂ ਘਰੋਂ ਗਿਆ?
ਨਾ ਜੀ, ਸਾਨੂੰ ਤਾਂ ਉਹ ਲਿਖ ਕੇ ਗਿਆ ਸੀ ਜੀ, ਲੈਟਰ ਮਿਲਿਆ ਸੀ ਉਹਦੇ ਬੈਗ 'ਚ।
ਅੱਛਾ, ਜਦੋਂ ਗੁੰਮ ਹੋ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਘਰੋਂ ਚਲਾ ਗਿਆ, ਗੁੰਮ ਹੋ ਗਿਆ?
ਸਾਨੂੰ ਤਾਂ ਦੂਜੇ ਦਿਨ ਪਤਾ ਲੱਗਿਆ ਜੀ।
ਅੱਛਾ।
ਹਾਂਜੀ, ਸਾਰੀ ਰਾਤ ਉਡੀਕਦੇ ਰਹੇ ਵੀ ਸਾਨੂੰ ਤਾਂ ਪਿੰਡ 'ਚ ਕਹਿ ਕੇ ਚਲਾ ਗਿਆ ਸੀ ਵੀ ਮੈਂ ਪਿੰਡ 'ਚ ਜਾਣਾ। 10:30 ਵਜੇ ਤੱਕ ਅਸੀਂ ਉਹਦੀ ਵੇਟ ਕੀਤੀ। ਉਸ ਤੋਂ ਬਾਅਦ ਅਸੀਂ ਬਸ ਫੋਨ ਫੋਨ ਲਾਏ ਆਂਡੀਆਂ ਗੁਆਂਢੀਆਂ ਨੂੰ, ਤੋਂ ਉਹ ਤੋਂ ਬਾਅਦ ਦਿਨ 'ਚ ਸਵੇਰੇ ਅਸੀਂ ਤਲਾਸ਼ ਜਾਰੀ।
ਫੋਨ ਕੋਲ ਸੀ ਉਹਨਾਂ ਦੇ ਜਾਂ ਘਰੇ ਰੱਖ ਗਿਆ?
ਸਾਰਾ ਕੁਝ ਘਰੇ ਸੀ।
ਅੱਛਾ, ਜਿਹੜਾ ਇਹ ਖੁਦਕੁਸ਼ੀ ਨੋਟ ਮਿਲਿਆ, ਇਹ ਕਦੋਂ ਮਿਲਿਆ ਤੁਹਾਨੂੰ, ਕਿੱਥੋਂ ਮਿਲਿਆ?
ਇਹ ਦੂਜੇ ਦਿਨ ਸਵੇਰੇ 11 ਵਜੇ ਮਿਲਿਆ ਸੀ ਜੀ ਉਹਦੇ ਡਿਊਟੀ ਵਾਲੇ ਬੈਗ 'ਚ।
ਅੱਛਾ, ਡਿਊਟੀ ਵਾਲੇ ਬੈਗ ਚੋਂ। ਤੇ ਕਿੰਨੇ ਕੁ ਸਾਲ ਹੋ ਗਏ ਸੀ ਉਹਨੂੰ ਪੀਆਰਟੀਸੀ ਚ ਕੰਮ ਕਰਦੇ ਨੂੰ?
10-11 ਸਾਲ ਹੋ ਗਏ ਸੀ।
10
2015 ਚ ਭਰਤੀ ਹੋਈ ਸੀ।
ਅੱਛਾ, ਉਹਦੇ ਨਾਲ ਕੋਈ ਪੈਸਿਆਂ ਦਾ ਦੇਣ ਲੈਣ ਸੀਗਾ ਜਿਹੜਾ ਛਾਜਲੇ ਦਾ ਦੱਸ ਦਿਓ ਤੁਸੀਂ, ਜਿਹੜਾ ਡਰਾਈਵਰ ਜਾਂ ਉਹਦੇ ਘਰ ਵਾਲੀ ਕੀ?
ਉਹ ਉਧਾਰ ਲੈ ਲੈਂਦਾ ਸੀ ਜੀ, ਵਾਪਸ ਕਰਦਾ ਨਹੀਂ ਸੀ। ਜਦੋਂ ਮੰਗ ਕਰਦਾ ਸੀਗਾ ਬਸ ਇਹਦੇ ਕਰਕੇ ਹੀ ਤਕਰਾਰ ਜਾ ਗਿਆ।
ਅੱਛਾ, ਇਹਨੇ ਨਿਰਮਲ ਨੇ ਪੈਸੇ ਲੈਣੇ ਸੀ ਉਹ ਤੋਂ?
ਹਾਂਜੀ।
ਕਿੰਨੇ ਪੈਸੇ, ਕੋਈ ਪਤਾ ਤੁਹਾਨੂੰ?
ਸਾਨੂੰ ਕੁਝ ਨਹੀਂ ਪਤਾ ਜੀ ਵੈਸੇ।
ਅੱਛਾ, ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਬੱਚੇ ਕਿੱਡੇ ਕਿੱਡੇ ਕਾ ਤੁਹਾਡੇ?
ਗੁੱਡੀਆ 14 ਸਾਲ ਦੀ ਹੈ, ਮੁੰਡਾ 12।
ਅੱਛਾ, ਠੀਕ। ਬੇਟਾ, ਕੀ ਨਾਮ ਹੈ ਤੇਰਾ?
ਪ੍ਰਭਜੋਤ ਕੌਰ ਜੀ।
ਨਿਰਮਲ ਸਿੰਘ ਕੀ ਲੱਗਦਾ ਸੀ?
ਮੇਰੇ ਡੈਡੀ ਨੇ।
ਕੀ ਹੋਇਆ, ਕਿਉਂ ਕੋਈ ਪਤਾ ਲੱਗਿਆ ਕਹਿੰਦੇ ਵੀ ਨਹਿਰ ਦੇ ਵਿੱਚੋਂ ਲਾਸ਼ ਮਿਲੀ ਹੈ ਉਹਦੀ, ਕੀ ਵਜ੍ਹਾ ਕੀ ਹੋ ਗਈ?
ਉਹ ਡਰਾਈਵਰ ਨਾਲ ਮੇਰੇ ਡੈਡੀ ਦੀ ਲੜਾਈ ਹੋਈ ਸੀਗੀ। ਉਹਦੀ ਘਰ ਵਾਲੀ ਨੇ ਬੱਸ ਵਿੱਚ ਚੜ੍ਹ ਕੇ ਮੇਰੇ ਡੈਡੀ ਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਹੈ ਡਰਾਈਵਰ, ਪਤਾ ਕਿੱਥੋਂ ਦਾ?
ਹਾਂਜੀ, ਛਾਜਲੇ ਦਾ ਭਗਵਾਨ ਸਿੰਘ।
ਅੱਛਾ, ਕਿੰਨੇ ਕੁ ਸਾਲ ਹੋ ਗਏ ਤੇਰੇ ਡੈਡੀ ਨੂੰ ਬੱਸ ਤੇ ਪੀਆਰਟੀਸੀ ਚ ਲੱਗੇ ਨੂੰ?
10-11 ਸਾਲ ਹੋ ਗਏ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਜਦੋਂ ਇੱਥੋਂ ਗਿਆ ਘਰੋਂ, ਕੈ ਤਰੀਕ ਨੂੰ ਗਿਆ ਘਰੋਂ?
16 ਤਰੀਕ ਨੂੰ ਘਰੋਂ ਗਿਆ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਅਗਲੇ ਦਿਨ 17 ਤਰੀਕ ਨੂੰ ਪਤਾ ਲੱਗਿਆ।
ਅੱਛਾ, ਕੀ ਕਹਿ ਕੇ ਗਿਆ ਘਰੋਂ?
ਘਰੋਂ ਕਹਿੰਦਾ ਮੈਂ ਪਿੰਡ ਵਿੱਚ ਜਾਣਾ ਵਾ।
ਅੱਛਾ, ਫੋਨ ਵਗੈਰਾ ਹੈਗਾ ਸੀ ਉਹਦੇ ਕੋਲ? ਗੱਲ ਨਹੀਂ ਕਰੀ ਤੁਸੀਂ ਕੋਈ?
ਫੋਨ ਨਹੀਂ ਸੀਗਾ, ਫੋਨ ਘਰੇ ਪਿਆ ਸੀ।
ਅੱਛਾ, ਘਰੇ ਪਿਆ ਸੀ।
ਹਾਂਜੀ।
ਫਿਰ ਅਗਲੇ ਦਿਨ ਭਾਲ ਕਰੀ ਉਹਦੀ?
ਹਾਂਜੀ, ਅਗਲੇ ਦਿਨ ਭਾਲ ਕਰੀ ਹੈ।
ਮਿਲਿਆ ਨਹੀਂ ਕਿਤੇ?
ਨਾ ਜੀ।
ਅੱਛਾ, ਇੱਕ ਜਿਹੜਾ ਉਹਦਾ ਲਿਖਿਆ ਹੋਇਆ ਮਿਲਿਆਗਾ, ਉਹ ਅਗਲੇ ਦਿਨ ਮਿਲਿਆ ਫਿਰ?
ਅਗਲੇ ਦਿਨ 11 ਕੁ ਵਜੇ ਮਿਲਿਆ ਜੀ।
ਕਿੱਥੋਂ ਮਿਲਿਆ ਪੁੱਤ?
ਬੈਗ ਵਿੱਚ।
ਬੈਗ 'ਚ ਪਿਆ ਸੀ।
ਹਾਂਜੀ।
ਕੀ ਲਿਖਿਆ ਉਹਦੇ ਵਿੱਚ?
ਉਹਦੇ ਵਿੱਚ ਉਸ ਬਾਰੇ ਲਿਖਿਆ ਹੋਇਆ ਹੈਗਾ ਵੀ ਮੇਰੇ ਮਰਨ ਦਾ ਕਾਰਨ ਡਰਾਈਵਰ ਹੋਊਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਛਾ, ਵੀ ਤੰਗ ਪਰੇਸ਼ਾਨ ਕਰਦਾ ਸੀ ਡਰਾਈਵਰ?
ਹਾਂਜੀ, ਤੰਗ ਪਰੇਸ਼ਾਨ ਕਰਦਾ ਸੀ।
ਅੱਛਾ, ਪਹਿਲਾਂ ਦੱਸਿਆ ਤੇਰੇ ਡੈਡੀ ਨੇ ਕਦੇ 2-4 ਦਿਨ ਪਹਿਲਾਂ ਕੋਈ ਤੁਹਾਨੂੰ ਵੀ ਐਂ ਹੋ ਰਿਹਾ ਹੈਗਾ?
ਮੈਨੂੰ ਤਾਂ ਨਹੀਂ ਦੱਸਿਆ, ਮੇਰੀ ਮੰਮੀ ਨੂੰ ਦੱਸਿਆ ਹਾਂ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਆਂਗੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ?
ਗੁਰਵਿੰਦਰ ਸਿੰਘ, ਸਰਪੰਚ ਪਿੰਡ ਝਲੂਰ।
ਤੇ ਤੁਹਾਡੇ ਪਿੰਡ ਦਾ ਜਿਹੜਾ ਇੱਕ ਕੋਈ ਪੀਆਰਟੀਸੀ ਦੇ ਵਿੱਚ ਕੰਡਕਟਰ ਸੀ, ਖੁਦਕੁਸ਼ੀ ਕੀਤੀ ਹੈ ਕਹਿੰਦੇ ਨਹਿਰ ਦੇ ਵਿੱਚ ਛਾਲ ਮਾਰ ਕੇ, ਮਾਮਲਾ ਕੀ ਹੈ ਪੂਰਾ?
ਨਿਰਮਲ ਸਿੰਘ ਹੈ ਜੀ, ਪੀਆਰਟੀਸੀ ਬੱਸ ਤੇ ਕੰਡਕਟਰ ਲੱਗਿਆ ਹੋਇਆ ਸੀ। ਉਹ ਉਹਦੇ ਨਾਲ ਦੇ ਡਰਾਈਵਰ ਪਿੰਡ ਛਾਜਲਾ ਦੇ ਤੇ ਉਹਦੇ ਘਰ ਵਾਲੀ ਦੁਖੀ ਹੋ ਕੇ ਨਹਿਰ 'ਚ ਛਾਲ ਮਾਰ ਗਿਆ ਜੀ। 16 ਤਰੀਕ ਨੂੰ ਪਤਾ ਲੱਗਿਆ ਇਹ, 17 ਨੂੰ ਉਹਦੇ ਘਰ ਵਾਲੀ ਦੇ ਜਦੋਂ ਪਤਾ ਲੱਗਿਆ, ਉਹਦੇ ਨੋਟ ਮਿਲਿਆ ਬੈਗ ਚੋਂ, ਉਹ 'ਤੇ ਲਿਖਿਆ ਹੋਇਆ ਸੀ ਵੀ ਮੇਰੇ ਨਾਲ ਦਾ ਡਰਾਈਵਰ ਹੈ ਜਿਹੜਾ, ਉਹ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ, ਇਸ ਕਰਕੇ ਮੈਂ ਨਹਿਰ ਵਿੱਚ ਛਾਲ ਮਾਰਨ ਲਈ ਮਜਬੂਰ ਹੋ ਰਿਹਾ। ਜੋ ਕਾਨੂੰਨੀ ਕਾਰਵਾਈ ਹੈ ਬਣਦੀ ਉਹਨਾਂ ਦੇ ਕੀਤੀ ਜਾਵੇ ਸਖਤ ਤੋਂ ਸਖਤ।
ਕਦੋਂ ਕਦੋਂ ਮਿਲੀ ਹੈ ਲਾਸ਼?
ਲਾਸ਼ ਮਿਲੀ ਹੈ ਜੀ ਕੱਲ੍ਹ ਸ਼ਾਮ ਨੂੰ, ਤੇ ਅਸੀਂ ਲੈ ਕੇ ਆ ਗਏ ਜੀ।
ਸ਼ਾਮ ਨੂੰ।
ਲੈ ਕੇ ਆ ਕੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਫੌਰਨ ਨਹਿਰ ਤੇ ਚਲੀ ਗਈ ਤੇ ਉੱਥੋਂ ਲੈ ਕੇ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਇੱਥੇ ਮੂਣ ਕਰਾਤੀ ਜਮ੍ਹਾਂ।
ਪੋਸਟਮਾਰਟਮ ਵਾਸਤੇ
ਹੁਣ ਜੀ ਅੱਜ ਅਸੀਂ ਲੈ ਕੇ ਆਏ ਹਾਂ, ਸੰਸਕਾਰ ਕੀਤਾ ਹੈ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਬਣਦੀ ਕਾਰਵਾਈ ਹੈ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਦੋਸ਼ੀਆਂ ਨੂੰ।
ਸਰ, ਇੱਕ ਝਲੂਰ ਦਾ ਜਿਹੜਾ ਮਾਮਲਾ ਸੀਗਾ, ਉਹ ਪੂਰੀ ਜਾਣਕਾਰੀ ਦਿਓ, ਕੀ ਤੋਂ ਬੰਦੇ?
ਇਹ ਜੀ ਨਿਰਮਲ ਸਿੰਘ ਨਾਂ ਦਾ ਬੰਦਾ ਸੀਗਾ ਤੇ ਉਹ ਪੀਆਰਟੀਸੀ ਦੇ ਵਿੱਚ ਕੰਡਕਟਰ ਡਿਊਟੀ ਕਰਦਾ ਸੀ ਤੇ ਉਹਦੇ ਨਾਲ ਹੀ ਇੱਕ ਛਾਜਲੇ ਪਿੰਡ ਦਾ ਭਗਵਾਨ ਸਿੰਘ ਜਿਹੜਾ ਡਰਾਈਵਰ ਸੀਗਾ, ਉਹਦੇ ਨਾਲ ਇਹਦਾ ਕੋਈ ਡਿਸਪਿਊਟ ਚੱਲਦਾ ਸੀਗਾ, ਕੋਈ ਪੈਸੇ ਦੇ ਲੈਣ ਦੇਣ ਪਿੱਛੇ ਜਾਂ ਕੋਈ ਹੋਰ, ਉਹਦੇ ਤੇ ਉਹਦੀ ਵਾਈਫ ਦੇ ਨਾਲ। ਤੇ ਇਹ ਪਿੱਛੇ ਆਪਣੇ 16 ਤਰੀਕ ਨੂੰ ਆਪਣੇ ਘਰੋਂ ਜਿਹੜਾ ਨਿਰਮਲ ਸਿੰਘ ਕੰਡਕਟਰ ਹੈ ਝਲੂਰ ਪਿੰਡ ਦਾ, ਇਹ ਆਪਣੇ ਘਰੋਂ ਲਾਪਤਾ ਹੋ ਗਿਆ ਤੇ ਉਸ ਤੋਂ ਬਾਅਦ 'ਚ ਪਰਿਵਾਰ ਨੂੰ ਉਹਦਾ ਇੱਕ ਨੋਟ ਲਿਖਿਆ ਹੋਇਆ, ਸੁਸਾਈਡ ਨੋਟ ਕਹਿ ਸਕਦੇ ਆਪਾਂ ਨੂੰ, ਉਹ ਲਿਖਿਆ ਮਿਲ ਗਿਆ ਕਿ ਮੈਂ ਡਰਾਈਵਰ ਭਗਵਾਨ ਸਿੰਘ ਤੇ ਉਹਦੀ ਵਾਈਫ ਤੋਂ ਤੰਗ ਆ ਕੇ ਨਹਿਰ ਛਾਲ ਮਾਰੂੰਗਾ।
ਤੇ ਜਿਹਦੀ ਭਾਲ ਹੁੰਦੀ ਰਹੀ ਤੇ ਕੱਲ ਉਹਦੀ ਲਾਸ਼ ਮਿਲ ਗਈ ਹੈ ਹਰਿਆਣਾ ਦੇ ਵਿੱਚੋਂ।
ਕਿਹੜੀ ਨਹਿਰ 'ਚ ਛਾਲ ਮਾਰੀ ਸੀ? ਕਿੱਥੇ ਮਾਰੀ?
ਇਹ ਭਾਖੜਾ ਨਹਿਰ 'ਚ ਛਾਲ ਮਾਰੀ ਹੈ ਜੀ। ਕੋਈ ਲਾਸ਼ ਮਿਲ ਗਈ ਹੈ। ਅਸੀਂ ਨੇ ਵਾਰਸਾਂ ਦਾ ਉਹਦੀ ਨਿਰਮਲ ਸਿੰਘ ਦੀ ਵਾਈਫ ਰੁਪਿੰਦਰ ਕੌਰ ਦਾ ਬਿਆਨ ਲਿਖ ਕੇ ਦੋਸ਼ੀਆਂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ ਤੇ ਇੱਕ ਦੋਸ਼ੀ ਨੂੰ ਵੀ ਕਾਬੂ ਕਰ ਲਿਆ।
ਕਿਹੜੀ ਧਾਰਾ ਦੇ ਅਧੀਨ ਕੀਤਾ ਹੈ?
ਇਹ ਧਾਰਾ 108 ਤੇ 35, ਯਾਨੀ ਪੁਰਾਣੀ ਜਿਹੜੀ ਹੈਗੀ 306 ਤੇ 34 APC ਦੇ ਤਹਿਤ ਕੇਸ ਦਰਜ ਕੀਤਾ ਹੈ ਤੇ ਹੁਣ ਤਫਤੀਸ਼ ਜਾਰੀ ਹੈ। ਇੱਕ ਦੋਸ਼ੀ ਨੂੰ ਫੜ ਲਿਆ, ਦੂਜੇ ਨੂੰ ਜਲਦੀ ਫੜ ਲਾਂਗੇ।